ਡਾਕਟਰ ਸਾਹਿਬ, ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਆਵਾਜ਼ ਸਾਫ਼ ਸੁਣ ਰਹੀ ਹੈ ਜੀ?
ਜੀ ਬਿਲਕੁਲ।
ਜੀ, ਅਸੀਂ ਆਪਣੇ ਪਰਿਵਾਰ ਨੂੰ ਦੱਸੀਏ ਕਿ ਡਾਕਟਰ ਮਨਮੀਤ ਬਤਰਾ ਫੀਮੇਲ ਡਾਕਟਰ ਨੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਬੇਔਲਾਦ ਮਾਪੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਉਹਨਾਂ ਦੀ ਸਮੱਸਿਆ ਦਾ ਹੱਲ ਹੈ। ਬਹੁਤ ਵਾਰੀ ਅਸੀਂ ਸੋਚਦੇ ਹਾਂ ਕਿ ਸਾਡੇ ਘਰ ਦੇ ਵਿੱਚ ਬੱਚੇ ਦਾ ਨਾ ਹੋਣ ਦਾ ਕਾਰਨ ਕਈ ਵਾਰ ਬੱਚੇ ਦੇ ਜਿਹੜੇ ਮਾਂ-ਬਾਪ ਨੇ ਉਹ ਸੋਚਦੇ ਨੇ ਕਿ ਲੜਕੀ ਦੇ ਵਿੱਚ ਕੋਈ ਐਸੀ ਸਮੱਸਿਆ ਹੈ ਤੇ ਜਿਸ ਕਰਕੇ ਮਾਂ ਨਹੀਂ ਬਣ ਰਹੀ, ਬਟ ਇਹ ਜ਼ਰੂਰੀ ਨਹੀਂ ਹੈ।
ਜੀ ਜੀ
ਅਸੀਂ ਇਹ ਵੀ ਦੱਸਦੀਏ ਤੁਹਾਨੂੰ, ਇਸ ਦੇ ਵਿੱਚ ਜਿਹੜਾ ਉਹਦਾ ਲਾਈਫ ਪਾਰਟਨਰ ਆ ਉਹਦੇ ਵਿੱਚ ਵੀ ਕਿਸੇ ਚੀਜ਼ ਦੀ ਘਾਟ ਹੋ ਸਕਦੀ ਹੈ, ਜਿਸ ਕਰਕੇ ਉਹ ਪ੍ਰੈਗਨੈਂਸੀ ਨਹੀਂ ਲੈ ਸਕਦੇ, ਨਹੀਂ ਲੈ ਰਹੇ, ਟਰਾਈ ਕਰ ਰਹੇ ਨੇ। ਪਰ ਕੋਈ ਸਮਾਂ ਸੀ ਜਦੋਂ ਲੋਕ ਡਿਵੋਰਸ ਕਰ ਲੈਂਦੇ ਸੀਗੇ, ਪਰ ਹੁਣ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ ਕਿ ਬੇਔਲਾਦ ਮਾਪਿਆਂ ਦੇ ਵਾਸਤੇ ਉਹਨਾਂ ਦਾ ਇਲਾਜ ਜਿੱਥੇ ਹੋ ਰਿਹਾ ਹੈ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੱਚੇ ਦਾ ਨਾ ਹੋਣ ਦਾ ਕਾਰਨ ਜ਼ਿੰਮੇਵਾਰ ਜਿਹੜਾ ਹੈ ਉਹ ਮਰਦ ਹੈ, ਨਾ ਕਿ ਔਰਤ ਹੈ।
ਜੀ
ਬਹੁਤ ਵਾਰੀ ਇਹੋ ਜਿਹੇ ਕੇਸ ਹੁੰਦੇ ਨੇ।
ਜੀ
ਕੀ ਕਹਿਣਾ ਚਾਹੁੰਦੇ ਡਾਕਟਰ ਜੀ?
ਜੀ ਬਿਲਕੁਲ। ਇਹ ਹੁਣ ਇਸ ਐਰਾ ਦੇ ਵਿੱਚ, ਇਸ ਸਟੇਜ ਆਫ ਲਾਈਫ ਦੇ ਵਿੱਚ ਅਸੀਂ ਸਾਰੇ ਇਸ ਗੱਲ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਹਾਂ ਕਿ ਫਰਟੀਲਿਟੀ ਦਾ ਕਾਫੀ ਹੱਦ ਤੱਕ ਰਿਸਪਾਂਸਿਬਿਲਿਟੀ ਆਦਮੀ ਦੀ ਵੀ ਹੁੰਦੀ ਹੈ। ਦੇਖੋ, ਬੱਚਾ ਦੋ ਹੀ ਚੀਜ਼ਾਂ ਤੋਂ ਬਣਨਾ, ਫੀਮੇਲ ਦਾ ਐਗ ਤੇ ਬੰਦੇ ਦਾ ਸਪਰਮ। ਕਿਸੇ ਵੀ ਚੀਜ਼ ਵਿੱਚ ਕਿਸੇ ਵੀ ਲੈਵਲ ਤੇ ਦਿੱਕਤ ਆਉਂਦੀ ਹੈ ਤਾਂ ਪ੍ਰੈਗਨੈਂਸੀ ਨਹੀਂ ਹੁੰਦੀ, ਔਰ ਲਗਭਗ ਵਨ ਥਰਡ ਕੇਸਸ, ਮਤਲਬ ਕਿ ਪੈਂਤੀ ਪਰਸੈਂਟ ਤੱਕ ਸਿਰਫ ਔਰ ਸਿਰਫ ਕਈ ਵਾਰ ਮੇਲ ਰਿਸਪੌਂਸਿਬਲ ਹੁੰਦੇ ਨੇ ਪ੍ਰੈਗਨੈਂਸੀ ਨਾ ਹੋਣ ਦੇ। ਔਰ ਕਈ ਵਾਰ ਅਸੀਂ ਇਹ ਵੀ ਸੋਚਦੇ ਹਾਂ ਕਿ ਸਾਡਾ ਕੋਲ ਤਾਂ ਪਹਿਲਾਂ ਇੱਕ ਬੱਚਾ ਹੈ, ਫਿਰ ਮੇਲ ਕਿੱਦਾਂ ਰਿਸਪੌਂਸਿਬਲ ਹੋ ਗਏ? ਜਿਹਦਾ ਇਹ ਰੀਜ਼ਨ ਹੈ ਕਿ ਜਿੰਨੀ ਕੁ ਸਟ੍ਰੈਸ ਅਸੀਂ ਜ਼ਿੰਦਗੀ 'ਚ ਲੈ ਰਹੇ ਹਾਂ, ਜਿੰਨੇ ਕੁ ਹਾਰਮੋਨਸ ਆਰਟੀਫੀਸ਼ੀਅਲੀ ਅਸੀਂ ਆਪਣੀ ਬਾਡੀ 'ਚ ਕੰਜ਼ਿਊਮ ਕਰ ਰਹੇ ਹਾਂ, ਔਰ ਕਈ ਵਾਰ ਨਾ ਚਾਹੁੰਦੇ ਹੋਇਆਂ ਵੀ ਆਪਾਂ ਕੁਝ ਐਸੀ ਚੀਜ਼ਾਂ ਦਾ ਸੇਵਨ ਕਰਦੇ ਹਾਂ ਜੋ ਅੱਗੇ ਜਾ ਕੇ ਸਾਡੀ ਬਾਡੀ ਵਾਸਤੇ ਡੈਟਰੀਮੈਂਟਲ ਹੈ। ਇਹਨਾਂ ਦੇ ਚੱਲਦਿਆਂ ਦਿਨੋਂ ਦਿਨ ਸਪਰਮਸ ਦੀ ਕੁਆਲਿਟੀ ਬਹੁਤ ਹੀ ਬੈਡ ਹੋ ਜਾਂਦੀ ਹੈ। ਔਰ ਮੈਂ ਆਪਣੇ ਲਿਸਨਰਸ ਨੂੰ ਇੱਕ ਦੁਬਾਰਾ ਦੱਸਣਾ ਚਾਹੂੰਗੀ ਕਿ ਕੱਲਾ ਕਾਊਂਟ ਹੀ ਵੱਧ ਹੋਣਾ ਮੈਟਰ ਨਹੀਂ ਕਰਦਾ, ਮੈਟਰ ਕਰਦਾ ਹੈ ਕਿ ਸਪਰਮ ਦੇ ਅੰਦਰ ਜਿਹੜਾ ਡੀਐਨਏ ਹੈ ਉਹ ਹੈਲਦੀ ਹੈ, ਕਿ ਉਹ ਐਗ ਦੇ ਨਾਲ ਮਿਲ ਕੇ ਇੱਕ ਹੈਲਦੀ ਬੇਬੀ ਬਣਾਉਣ ਦੇ ਕਾਬਿਲ ਹੈ। ਇੱਥੇ ਮੈਟਰ ਕਰਦਾ। ਦੋ ਚੀਜ਼ਾਂ ਦੇ ਨਾਲ ਹੀ ਬੱਚਾ ਬਣਨਾ, ਸਾਨੂੰ ਸਮਝਣਾ ਪਊਗਾ, ਔਰ ਦੋਨਾਂ ਦੀ ਕੁਆਲਿਟੀ ਕਿਤੇ ਨਾ ਕਿਤੇ ਅਗਰ ਕੰਪਰੋਮਾਈਜ਼ਡ ਹੈ ਤਾਂ ਡੈਫੀਨਿਟਲੀ ਬੇਬੀ ਲੈਣ ਵਿੱਚ ਸਾਨੂੰ ਦਿੱਕਤ ਆ ਸਕਦੀ ਹੈ।
ਡਾਕਟਰ ਸਾਹਿਬ, ਕਈ ਵਾਰੀ ਇਹੋ ਜਿਹੇ ਕੇਸਸ ਜਿਹੜੇ ਨੇ ਉਹ ਆਉਂਦੇ ਨੇ ਕਿ ਇੱਕ ਤੋਂ ਵੱਧ ਵਾਰੀ ਸ਼ਾਦੀ ਹੋਣਾ, ਡਿਸਪਿਊਟ ਪੈਦਾ ਹੋ ਜਾਣਾ, ਜਾਂ ਫਿਰ ਅਰਲੀ ਏਜ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਬੱਚੇ ਕਈ ਵਾਰੀ ਆਪਸ ਵਿੱਚ ਹੀ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰਨ ਦੇ ਵਾਸਤੇ, ਹੁਣ ਮੈਂ ਸਾਫ਼ ਸਪਸ਼ਟ ਹੀ ਕਹਿ ਸਕਦਾ ਕਿ ਆਪਣਾ ਦੋਸਤੀ ਪਾ ਲੈਂਦੇ ਨੇ ਔਰ ਅਬੋਰਸ਼ਨ ਜਿਹੜਾ ਹੈ ਸ਼ਾਦੀ ਤੋਂ ਪਹਿਲਾਂ ਹੀ ਕਈ ਵਾਰੀ ਕਰ ਲੈਂਦੇ ਨੇ।
ਜੀ
ਇਹ ਵੀ ਕਾਰਨ ਬਣ ਸਕਦਾ ਹੈ ਕਿ ਬੱਚੇ ਦਾ ਨਾ ਹੋਣਾ।
ਜੀ ਜੀ ਮੈਂ ਇਹ ਗੱਲ ਸਾਰੇ ਲਿਸਨਰਸ, ਮੈਂ ਚਾਹੁੰਦੀ ਹਾਂ ਕਿ ਸਾਰੇ ਰਾਦਰ ਯੰਗ ਬੱਚੇ ਵੀ ਇਹ ਗੱਲ ਨੂੰ ਸੁਣਨ ਕਿ ਜਦੋਂ ਆਪਾਂ ਅਬੋਰਸ਼ਨਸ ਕਰਦੇ ਹਾਂ ਤਾਂ ਉਹਦੇ ਚੱਲਦਿਆਂ ਬੱਚੇਦਾਨੀ ਨੂੰ ਜਦੋਂ ਸਕ੍ਰੈਚ ਕੀਤਾ ਜਾਂਦਾ ਹੈ ਤਾਂ ਫਿਰ ਉਹਦੇ ਵਿੱਚ ਇਨਫੈਕਸ਼ਨ ਹੋਣ ਦੇ ਕਾਰਨ ਬਣ ਸਕਦਾ ਹੈ ਔਰ ਜਿਹਦੇ ਚੱਲਦਿਆਂ ਕਿ ਬੱਚੇਦਾਨੀ ਹਾਰਮ, ਉਹਦਾ ਹਾਰਮ, ਉਹਦਾ ਨੁਕਸਾਨ ਹੋ ਸਕਦਾ ਹੈ, ਰਾਈਟ? ਤੇ ਹੈਂਸ ਉਹਨਾਂ ਨੂੰ ਅੱਗੇ ਬੱਚਾ ਲੈਣ 'ਚ ਦਿੱਕਤ ਆ ਸਕਦੀ ਹੈ। ਔਰ ਜਦੋਂ ਅਨਪ੍ਰੋਟੈਕਟਡ ਜਦੋਂ ਬੱਚੇ ਮਿਲਦੇ ਨੇ ਤਾਂ ਫਿਰ ਇਨਫੈਕਸ਼ਨ ਉਹਨਾਂ ਫੀਮੇਲ ਦੇ ਜਿਹੜੇ ਅਬੋਰਸ਼ਨਸ ਹੁੰਦੇ ਨੇ, ਇਹ ਡੈਫੀਨਿਟਲੀ ਪ੍ਰੈਗਨੈਂਸੀ ਨੂੰ ਹਾਰਮ ਕਰਦੇ ਨੇ ਔਰ ਇਹ ਫਰਟੀਲਿਟੀ ਨੂੰ ਕਾਫੀ ਹੱਦ ਤੱਕ ਇਫੈਕਟ ਕਰਦੇ ਨੇ।
ਡਾਕਟਰ ਸਾਹਿਬ, ਇੱਕ ਸਾਨੂੰ ਈਮੇਲ ਮਿਲੀ ਹੈ। ਇਹ ਈਮੇਲ ਜਿਹੜੀ ਹੈ ਇਹ ਸਾਡੇ ਆਸਟ੍ਰੇਲੀਆ ਤੋਂ ਆਈ ਹੈ। ਇੱਕ ਪਰਿਵਾਰ ਦਾ ਇੱਕ ਕੁਐਸਚਨ ਹੈ ਕਿ ਸਾਡੀ ਜਿਹੜੀ ਹੈ ਉਮਰ ਤਕਰੀਬਨ ਓਵਰ ਪੰਜਾਹ ਹੈ ਔਰ ਜਿਹੜਾ ਪੀਰੀਅਡ ਹੈ ਉਹ ਬੰਦ ਹੋ ਚੁੱਕੇ ਨੇ, ਕੀ ਚਾਂਸ ਹੈ ਕਿ ਅਸੀਂ ਬੱਚਾ ਲੈ ਸਕਦੇ ਹਾਂ?
ਜੀ ਜੀ
ਕਿਉਂਕਿ ਅਸੀਂ ਇੱਕ ਤਾਂ ਸ਼ਾਦੀ ਹੋਈ, ਪਹਿਲੇ ਹਸਬੈਂਡ ਡੈਥ ਹੋ ਗਈ, ਫਿਰ ਦੁਬਾਰਾ ਸ਼ਾਦੀ ਕਰਾਈ, ਕੋਈ ਫੈਮਿਲੀ ਡਿਸਪਿਊਟ ਹੋ ਗਿਆ, ਫਿਰ ਦੁਬਾਰਾ ਸ਼ਾਦੀ ਹੋਈ ਔਰ ਅਸੀਂ ਹੁਣ ਇੰਨੇ ਲੇਟ ਹੋ ਚੁੱਕੇ ਹਾਂ, ਤਾਂ ਹੁਣ ਇਹ ਸਮੱਸਿਆ ਕਹਿੰਦੇ ਮੇਰੀ ਵਾਈਫ ਨੂੰ ਆ ਕਿ ਉਹਨਾਂ ਨੂੰ ਪੀਰੀਅਡ ਆਉਣੇ ਜਿਹੜੇ ਆ ਉਹ ਬੰਦ ਹੋ ਚੁੱਕੇ ਆ ਤੇ ਉਮਰ ਬਵੰਜਾ ਸਾਲ ਦੇ ਲਗਭਗ ਆ।
ਜੀ ਜੀ ਜੀ
ਕੋਈ ਹੋਪ ਹੈ ਕਿ ਅਸੀਂ ਤੁਹਾਡੀਆਂ ਸੇਵਾਵਾਂ ਲਈਏ ਤਾਂ ਅਸੀਂ ਬਾਪ ਬਣ ਸਕਦੇ ਹਾਂ, ਪੇਰੈਂਟਸ ਬਣ ਸਕਦੇ ਹਾਂ?
ਜੀ ਵੈਲ, ਮੈਂ ਹੰਡਰਡ ਪਰਸੈਂਟ ਗਾਰੰਟੀ ਨਹੀਂ ਦੇ ਪਾਉਂਗੀ ਕਿਉਂਕਿ ਸਾਨੂੰ ਬਹੁਤ ਸਾਰੇ ਫੈਕਟਰਸ ਇਵੈਲੂਏਟ ਕਰਨੇ ਪੈ ਸਕਦੇ ਨੇ, but yes, with the help of medical tourism ਇਹ ਡੈਫੀਨਿਟਲੀ ਪੋਸੀਬਲ ਹੈ।
ਡਾਕਟਰ ਸਾਹਿਬ, ਜਿਹੜਾ ਅਸੀਂ ਫੈਮਿਲੀ ਬੈਲੈਂਸ ਦੀ ਗੱਲ ਕਰਦੇ ਹਾਂ ਔਰ ਉਹਨਾਂ ਕੋਲ ਕਈ ਵਾਰੀ ਆਲਰੇਡੀ ਬੱਚਾ ਇੱਕ ਜਾਂ ਇੱਕ ਤੋਂ ਜ਼ਿਆਦਾ ਹੈ, ਉਹ ਚਾਹੁੰਦੇ ਨੇ ਕਿ ਆਪਣੇ ਪਰਿਵਾਰ ਦੇ ਵਿੱਚ ਲੜਕਾ ਲੈਣਾ ਜਾਂ ਫਿਰ ਬਹੁਤ ਸਾਰੇ ਪਰਿਵਾਰ ਦੇ ਵਿੱਚ ਉਹਨਾਂ ਦੀ ਡਿਮਾਂਡ ਹੁੰਦੀ ਹੈ, ਇੱਛਾ ਹੁੰਦੀ ਮਨ ਦੀ ਕਿ ਅਸੀਂ ਲੜਕੀ ਲੈਣਾ।
ਜੀ
ਸੋ ਇਹ ਪੋਸੀਬਿਲਿਟੀ ਹੈ, ਕਾਨੂੰਨ ਜਿਹੜਾ ਹੈ ਉਹ ਆਗਿਆ ਦਿੰਦਾ ਹੈ?
ਜੀ ਵੈਲ ਜੀ, with the help of medical tourism ਇਹ ਡੈਫੀਨਿਟਲੀ ਪੋਸੀਬਲ ਹੈ। ਔਰ ਮੈਂ ਆਪਣੇ ਲਿਸਨਰਸ ਨੂੰ ਦੁਬਾਰਾ ਇਹੀ ਜਾਣੂ ਕਰਾਉਣਾ ਚਾਹੁੰਦੀ ਹਾਂ ਕਿ ਕਿੱਦਾਂ ਦੁਨੀਆ ਵਿੱਚ ਐਸੀ ਕੋਈ ਟੈਕਨੀਕ ਨਹੀਂ ਹੈਗੀ ਜੀ ਜੋ ਬੱਚਾ ਬਣਨ ਤੋਂ ਪਹਿਲਾਂ ਡਿਸਾਈਡ ਕਰ ਲੇ, ਜੋ ਸਪਰਮਸ ਨੂੰ ਸੌਰਟ ਕਰ ਲੇ ਕਿ ਸਿਰਫ ਔਰ ਸਿਰਫ ਗਾਰੰਟੀ ਨਾਲ ਦੱਸੇ ਕਿ ਆਪਣਾ ਮਨ ਚਾਹਿਆ ਬੱਚਾ ਹੀ ਬਣੂਗਾ। ਨੋ, ਇਹ ਪੋਸੀਬਲ ਕਿੱਦਾਂ? It is possible with the help of a test called P G T A, ਜਿਹਦੇ ਚੱਲਦਿਆਂ ਜਦੋਂ ਬੱਚਾ ਆਈ ਵੀ ਐਫ ਨਾਲ ਬਣ ਜਾਂਦਾ ਹੈ ਤਾਂ ਪੰਜਵੇਂ ਦਿਨ ਉਹਦੀ ਬਾਇਓਪਸੀ ਲਈ ਜਾਂਦੀ ਹੈ ਤੇ ਫਿਰ ਪਤਾ ਲੱਗ ਸਕਦਾ ਹੈ। ਜੇ ਕੋਈ ਤੁਹਾਨੂੰ ਬੇਵਕੂਫ ਬਣਾ ਰਿਹਾ, ਜੋ ਤੁਹਾਨੂੰ ਕਹਿ ਰਿਹਾ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, no, there is nothing called as ਕੋਸ਼ਿਸ਼। ਜਾਂ ਤਾਂ ਦੋ ਹੀ ਚੀਜ਼ਾਂ ਹੋ ਸਕਦੀਆਂ ਨੇ ਔਰ ਉਹ ਸਿਰਫ ਔਰ ਸਿਰਫ ਪ੍ਰੀ ਜੈਨੇਟਿਕ ਟੈਸਟਿੰਗ ਨਾਲ ਹੀ ਪੋਸੀਬਲ ਹੈ, ਜੋ ਕਿ ਮੈਡੀਕਲ ਟੂਰਿਜ਼ਮ ਦੇ ਰਾਹੀਂ ਡੈਫੀਨਿਟਲੀ ਲੀਗਲੀ ਹੈ।
ਅਸੀਂ ਇਸ ਵੇਲੇ ਡਾਕਟਰ ਮਨਵੀਰ ਬਤਰਾ ਜੀ ਨਾਲ ਗੱਲਬਾਤ ਕਰ ਰਹੇ ਹਾਂ, ਜਿਹਨਾਂ ਟੈਲੀਫੋਨ ਨੰਬਰ ਨੋਟ ਕਰ ਲਓ, ਨੌਂ ਜ਼ੀਰੋ ਪੰਜ ਪੰਜ ਛੇ ਛੇ ਇਕਵੰਜਾ ਗਿਆਰਾਂ। ਇਹ ਨੰਬਰ ਕੈਨੇਡਾ ਦਾ ਹੈ, ਦੂਜਾ ਨੰਬਰ ਇੰਡੀਆ ਦਾ ਹੈ। ਇਹ ਦੋ ਨੰਬਰ ਤੁਸੀਂ ਫੋਟੋ ਖਿੱਚ ਲਓ ਆਪਣੇ ਫੋਨ ਤੇ, ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ ਤਾਂ ਤੁਸੀਂ ਇਹ ਨੰਬਰ ਡਾਇਲ ਕਰ ਲਓ। ਜਦੋਂ ਤੁਸੀਂ ਨੰਬਰ ਡਾਇਲ ਕਰੋਗੇ, ਆਪਣਾ ਮੈਸੇਜ ਡ੍ਰੌਪ ਕਰ ਦਿਓ ਕਿ ਅਸੀਂ ਇਸ ਦੇਸ਼ ਦੇ ਇਸ ਸ਼ਹਿਰ ਵਿੱਚੋਂ ਕਾਲ ਕਰ ਰਹੇ ਹਾਂ, ਤਾਂ ਕਿ ਤੁਹਾਨੂੰ ਉਸ ਸਮੇਂ ਦੇ ਮੁਤਾਬਕ ਕਾਲ ਇਹਨਾਂ ਦਾ ਸਟਾਫ ਕਰ ਸਕੇ। ਡਾਕਟਰ ਸਾਹਿਬ, ਜਦੋਂ ਕੋਈ ਵੀ ਸਲਾਹ ਮਸ਼ਵਰਾ ਤੁਹਾਡੇ ਤੋਂ ਲੈਂਦਾ ਹੈ, ਜਿੱਥੇ ਫ੍ਰੀ ਹੈ, ਹਰ ਕੋਈ ਜਾਣਦਾ ਹੈ, ਉੱਥੇ ਉਹ ਜਾਣਨਾ ਚਾਹੁੰਦੇ ਆ ਕਿ ਉਹਨਾਂ ਦੇ ਕੋਲ ਰਿਪੋਰਟ ਡਾਕਟਰ ਦੀ, ਜਿਹੜੇ ਉਹਨਾਂ ਨੇ ਲੇਟਲੀ ਟੈਸਟ ਕਰਾਏ ਨੇ, ਔਰ ਉਹ ਫਿਜ਼ੀਕਲੀ ਰਿਪੋਰਟ ਜਿਹੜੀ ਹੈ ਉਹ ਤੁਸੀਂ ਫਿਰ WhatsApp ਤੇ ਮੰਗਵਾਉਂਦੇ ਹੋ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਲਾਹ ਦਿੰਦੇ ਹੋ ਤਾਂ ਕਿ ਉਹ ਲੋਕ ਆਪਣਾ ਇਲਾਜ ਕਰਾਉਣ ਲਈ ਇੰਡੀਆ ਆ ਸਕਣ।
ਜੀ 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 ਬਿਲਕੁਲ। ਰਾਦਰ ਮੈਂ ਤੁਹਾਨੂੰ ਇਹ ਆਪਣਾ ਇੱਕ ਸ਼ੇਅਰ ਕਰਨਾ ਚਾਹੂੰਗੀ, ਅੱਜ ਹੀ ਇੱਕ ਕਪਲ ਨੇ ਸਾਡੇ ਤੋਂ ਕੰਸਲਟ ਲਈ ਔਰ ਇਹ ਉਹ ਕਾਫੀ ਦਿਨ ਕਾਫੀ ਦੇਰ ਤੋਂ ਸਾਡੇ ਨਾਲ ਜੁੜੇ ਹੋਏ ਸੀ। ਆਨਲਾਈਨ ਉਹਨਾਂ ਨੇ ਆਪਣੇ ਸਾਰੇ ਟੈਸਟ ਭੇਜੇ ਔਰ ਅਸੀਂ ਉਹਨਾਂ ਨੂੰ ਪੂਰੀ ਹੋਪ ਦਿੱਤੀ ਕਿ ਕਿਉਂਕਿ ਮੇਲ ਫੈਕਟਰ ਇਨਵੋਲਵ ਸੀ, ਕਿ ਅਸੀਂ ਤੁਹਾਡੇ ਹੀ ਸਪਰਮ ਨਾਲ ਅਸੀਂ ਤੁਹਾਡਾ ਬੇਬੀ ਬਣਾ ਕੇ ਦੇ ਸਕਦੇ ਹਾਂ। ਅੱਜ ਜਦੋਂ ਉਹਨਾਂ ਨੇ ਫਿਜ਼ੀਕਲੀ ਮੇਰੇ ਹਸਪੀਟਲ ਆ ਕੇ ਮੇਰੇ ਤੋਂ ਕੰਸਲਟ ਲਈ ਤਾਂ ਡੈਫੀਨਿਟਲੀ ਸਾਨੂੰ ਉਹਨਾਂ ਦੇ ਵੀ ਸਪਰਮਸ ਲੱਕੀ ਮਿਲੇ ਔਰ ਜਿਹਦੇ ਚੱਲਦੇ ਅਸੀਂ ਉਹਨਾਂ ਨੂੰ ਆਪਣਾ ਬਾਇਓਲੋਜੀਕਲ ਚਾਈਲਡ ਦੇ ਸਕਦੇ ਹਾਂ। ਸੋ ਡੈਫੀਨਿਟਲੀ ਜੀ ਹਰ ਇੱਕ ਚੀਜ਼ ਪੋਸੀਬਲ ਹੈ, ਲੋੜ ਹੈ ਸਹੀ ਤਰੀਕੇ ਨਾਲ ਮੈਟੀਕੂਲਸਲੀ ਇਵੈਲੂਏਸ਼ਨ ਕਰਨ ਦੀ। ਜੋ ਜੋ ਤੁਹਾਡੇ ਆਲਰੇਡੀ ਟੈਸਟ ਹੋਏ ਨੇ, ਉਹ ਸਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਨੇ। ਪਲੀਜ਼ ਹਰ ਇੱਕ ਇਨਫੋਰਮੇਸ਼ਨ, ਹਰ ਇੱਕ ਟੈਸਟ ਸਾਡੇ ਨਾਲ ਸ਼ੇਅਰ ਕਰੋ ਸੋ that ਜਦੋਂ ਤੁਸੀਂ ਸਾਡੇ ਕੋਲ ਪਹੁੰਚੋ ਤਾਂ ਤੁਹਾਡੀ ਟਾਈਮਲਾਈਨ ਆਲਰੇਡੀ ਪ੍ਰਿਪੇਅਰਡ ਹੋਵੇ, ਤੁਹਾਡਾ ਸਟੇ ਆਲਰੇਡੀ ਤੁਸੀਂ ਉੱਦਾਂ ਸੌਰਟ ਕਰਕੇ ਆਓ ਤਾਂ ਕਿ ਮਿਨੀਮਮ ਤੋਂ ਮਿਨੀਮਮ ਟਾਈਮ ਵਿੱਚ ਤੁਸੀਂ ਮੈਕਸਿਮਮ ਤੋਂ ਮੈਕਸਿਮਮ ਬੈਨੀਫਿਟ ਲੈ ਸਕੋ। There is under one roof under one roof ਸਾਡੇ ਹਸਪੀਟਲ ਵਿੱਚ ਸਾਰੀਆਂ ਸੇਵਾਵਾਂ ਅਵੇਲੇਬਲ ਨੇ, ਰਾਈਟ ਫਰੋਮ ਇਵੈਲੂਏਸ਼ਨ। ਇਵੈਲੂਏਸ਼ਨ ਤਾਂ ਮੇਰਾ ਮਤਲਬ ਹੈ ਬੱਚੇਦਾਨੀ ਦੇ ਟੈਸਟ, ਟਿਊਬ ਦੇ ਟੈਸਟ, ਅੰਡੇਦਾਨੀ ਦੇ ਟੈਸਟ। ਜੇਕਰ ਉਹਨਾਂ ਵਿੱਚ ਕੋਈ ਪ੍ਰੋਬਲਮ ਹੈ ਤਾਂ ਦੂਰਬੀਨ ਰਾਹੀਂ day care surgery. Day care ਤੋਂ ਮੇਰਾ ਮਤਲਬ ਹੈ ਸਵੇਰੇ ਆ ਕੇ ਸ਼ਾਮੀ ਆਪਣੇ ਘਰ ਚਲੇ ਜਾਣਾ। ਮੇਜਰ ਤੋਂ ਮੇਜਰ ਸਰਜਰੀ ਅਸੀਂ under one roof day care ਕਰਦੇ ਹਾਂ।
ਜਿਹਦੇ ਚੱਲਦੇ ਆ ਪੇਸ਼ੈਂਟ ਬਿਲਕੁਲ ਕੰਫਰਟੇਬਲੀ ਆਪਣੇ ਘਰ ਸੇਮ ਡੇ ਜਾ ਸਕਦੇ ਨੇ। ਔਰ ਫਿਰ ਉਹਨਾਂ ਦਾ ਅਸੀਂ ਅਗਰ ਉਹਨਾਂ ਨੂੰ ਆਈਵੀਐਫ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਕੋਈ ਵੀ ਟ੍ਰੀਟਮੈਂਟ ਉਹਦੇ ਨਾਲ ਜੋ ਫਰਟੀਲਿਟੀ ਰਿਲੇਟਡ ਚਾਹੀਦਾ ਹੈ, ਉਹ ਸਾਰੇ ਸਰਵਿਸਿਜ਼, ਮੇਲ ਫਰਟੀਲਿਟੀ ਸਰਵਿਸਿਜ਼, ਉਹਨਾਂ ਦੇ ਸਪਰਮ ਐਕਸਟ੍ਰੈਕਸ਼ਨ ਵੀ, ਹਰ ਇੱਕ ਚੀਜ਼ ਅੰਡਰ ਵਨ ਰੂਫ ਸਾਡੇ ਕੋਲ ਐਕਸਪੋਰਟ ਹੈ।
ਐ ਮਿਹਰਬਾਨੀ।
ਔਰ ਆਲ ਸਰਵਿਸ ਜੀ, ਔਰ ਸਾਰੇ ਸਰਵਿਸਿਜ਼ ਹੋਣ ਦਾ ਇਹੀ ਬੈਨੀਫਿਟ ਹੈ ਕਿ ਸਾਡੇ ਕੋਲ ਦੁਨੀਆ ਵਿੱਚ ਜੋ ਤੁਸੀਂ ਟੈਸਟ ਸੁਣੇ ਨੇ, ਦੁਨੀਆ ਵਿੱਚ ਜੋ ਤੁਸੀਂ ਇਵੈਲੂਏਸ਼ਨ ਸੁਣੀ ਹੈ, ਸਾਡੇ ਕੋਲ ਐਵਰੀਥਿੰਗ ਅੰਡਰ ਵਨ ਰੂਫ ਹੈ ਔਰ ਸਾਡੇ ਕੋਲ ਤੁਹਾਨੂੰ ਆਫਰ ਕਰਨ ਨੂੰ ਬਹੁਤ ਸਾਰੀਆਂ ਚੀਜ਼ਾਂ ਨੇ।
ਸੋ ਡਾਕਟਰ ਸਾਹਿਬ ਦਾ ਕਹਿਣ ਦਾ ਭਾਵ ਹੈ ਕਿ ਤੁਸੀਂ ਇਹਨਾਂ ਦੀਆਂ ਸੇਵਾਵਾਂ ਲੈਣ ਲਈ ਜਦੋਂ ਜਾਂਦੇ ਹੋ ਤਾਂ ਇਹਨਾਂ ਦੀ ਇੱਕ ਹੀ ਛੱਤ ਥੱਲੇ, ਔਰ ਇਹ ਹਰ ਇੱਕ ਟੈਸਟ ਜਿਹੜਾ ਹੈ ਉਹ ਆਪ ਕਰਦੇ ਨੇ ਔਰ ਤੁਹਾਨੂੰ ਖੱਜਲ ਖੁਆਰ ਹੋਣ ਦੀ ਕੋਈ ਲੋੜ ਨਹੀਂ ਸਾਰੀਆਂ ਸੇਵਾਵਾਂ ਵਾਸਤੇ। ਜੀ ਹਾਂ, ਡਾਕਟਰ ਮਨਮੀਤ ਬਤਰਾ ਦੇ ਹਸਪੀਟਲ ਦੀਆਂ ਸੇਵਾਵਾਂ ਤੁਸੀਂ ਲੈਣ ਲਈ ਜਾ ਰਹੇ ਹੋ ਤਾਂ ਤੁਹਾਡੇ ਸਾਰੇ ਪ੍ਰਬੰਧ ਇਹ ਆਪ ਕਰਦੇ ਨੇ, ਰਹਿਣ ਵਾਸਤੇ ਵੀ, ਏਅਰਪੋਰਟ ਤੋਂ ਪਿਕ ਅਤੇ ਡ੍ਰੌਪ ਕਰਨ ਦੇ ਵਾਸਤੇ ਵੀ, ਅਤੇ ਟੈਸਟ ਵੀ ਜੋ ਲੋੜੀਂਦੇ ਨੇ ਅਤੇ ਉਹ ਆਪ ਇਹਨਾਂ ਦੀਆਂ ਲੈਬ ਨੇ, ਅਤੇ ਜਿੱਥੇ ਕਿ ਤੁਸੀਂ ਬਹੁਤ ਬਿਨਾਂ ਕਿਸੇ ਝਿਜਕ ਤੋਂ ਆਪਣੀ ਜ਼ਿੰਦਗੀ ਵਿੱਚ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ ਕਿਲਕਾਰੀਆਂ ਦੀ, ਤਾਂ ਬੇਔਲਾਦ ਮਾਪਿਆਂ ਵਾਸਤੇ ਇਹ ਇੱਕ ਐਸਾ ਨਾਮ ਹੈ। ਫੀਮੇਲ ਡਾਕਟਰ ਨੇ ਡਾਕਟਰ ਮਨਮੀਤ ਬਤਰਾ ਜੀ ਦਾ ਨੰਬਰ ਅਸੀਂ ਸਕਰੀਨ ਤੇ ਦੇ ਚੁੱਕੇ ਹਾਂ। ਸੋ ਮੇਕ ਸ਼ੋਰ ਆਪਣਾ ਤੁਸੀਂ ਨਾਮ, ਨੰਬਰ, ਦੇਸ਼ ਦਾ ਕੀ ਨੇਮ ਹੈ, ਇਹ ਜ਼ਰੂਰ ਡ੍ਰੌਪ ਕਰੋ ਤਾਂ ਕਿ ਤੁਹਾਨੂੰ ਕਾਲ ਆ ਸਕੇ ਸਮੇਂ ਸਿਰ। ਬੜੀ ਮਿਹਰਬਾਨੀ ਡਾਕਟਰ ਸਾਹਿਬ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ
thank you ਜੀ, ਸਤਿ ਸ਼੍ਰੀ ਅਕਾਲ।
ਜੀ। ਤੁਹਾਡੇ ਸੇਵਾ ਵਿੱਚ ਅਸੀਂ ਇਸ ਵੇਲੇ ਆ ਚੁੱਕੇ ਹਾਂ। ਕਰਜ਼ਾ ਜੇ ਸਿਰ ਤੇ ਹੈ ਤਾਂ ਕਰਜ਼ਾ ਮਾਫ ਕਰਾਉਣ।